ਹਵਾਲਾ ਸਿਸਟਮ ਦੀ ਇਹ ਖੂਬੀ ਹੈਗੀ ਹੈ ਕਿ ਇਹਦੇ ਵਿੱਚ ਮੋਟੀ ਰਾਸ਼ੀ ਦਾ ਇੱਧਰ ਉੱਧਰ ਟਰਾਂਸਫਰ ਹੁੰਦਾ ਹੈ without actually physical transfer of money. ਕਿ ਜਿਹੜਾ ਖੇਤਾ ਰਾਮ ਦਾ ਜਿਹੜਾ ਪ੍ਰਾਇਮਰੀ ਬੈਕਵਰਡ ਲਿੰਕੇਜ ਹੈ, ਅ, ਰਾਜਕੁਮਾਰ, ਇਹ ਵੀ directly in touch with Pakistan based entity. ਅਸੀਂ ਟੋਟਲ ਰਿਕਵਰ ਕੀਤੀ ਹੈਗੀ ਹੈ ਤਕਰੀਬਨ ਚੁਰਾਸੀ ਲੱਖ ਸਤਾਰਾਂ ਹਜ਼ਾਰ ਆਫ ਕੈਸ਼, ਚਾਰ ਕੇਜੀ ਦਸ ਗ੍ਰਾਮ ਹੈਰੋਇਨ ਹੈ। ਪੂਰਾ ਰੈਕੇਟ ਦੇਸ਼ ਦੇ ਅੰਦਰ ਵੀ ਤੇ ਦੇਸ਼ ਦੇ ਬਾਹਰ ਵੀ ਫੈਲਿਆ ਹੋਇਆ ਹੈ, because ultimately ਜਿਹੜੀ ਇਹਨਾਂ ਦੀ ਗੇਨਸ ਹੁੰਦੇ ਨੇ, ਪ੍ਰੋਸੀਡਸ ਹੁੰਦੇ ਨੇ, ਉਹ ਸਾਰੇ ਅਮ, ਅ, ਬਾਹਰ ਪੰਪ ਇਨ ਹੁੰਦੇ ਨੇ ਵਾਇਆ ਹਵਾਲਾ।
ਪੰਜਾਬ ਪੁਲਿਸ ਨੇ ਇੱਕ ਐਸੇ ਰੈਕੇਟ ਦਾ ਪਰਦਾਫਾਸ਼ ਕੀਤਾ ਜਾ ਹੈ ਜਿਸ ਦੇ ਵਿੱਚ ਕਿ ਪੂਰੇ ਦੇਸ਼ ਦੇ ਵਿੱਚ ਹਵਾਲਾ ਰਾਸ਼ੀ ਕਿਵੇਂ ਟ੍ਰਾਂਸਫਰ ਕੀਤੀ ਜਾਂਦੀ ਹੈ ਔਰ ਕਿਵੇਂ ਪੈਸਾ ਜਿਹੜਾ ਹੈ ਉਹ Pakistan ਨੂੰ ਜਾਂਦਾ ਹੈ, ਉਸ ਦਾ ਪਰਦਾਫਾਸ਼ ਕੀਤਾ ਹੈ। ਤੇ ਇਹਦੇ ਵਿੱਚ ਲੱਖ ਦੋ ਲੱਖ ਨਹੀਂ ਬਲਕਿ ਅੱਜ ਤੱਕ ਪਚਾਸੀ ਲੱਖ ਰੁਪਇਆ ਬਰਾਮਦ ਹੋ ਚੁੱਕਾ ਹੈ, ਜਿਸ ਦੇ ਵਿੱਚ ਇਕੱਲੇ ਅੰਮ੍ਰਿਤਸਰ ਤੋਂ ਨਹੀਂ ਬਲਕਿ ਪੂਰੇ ਪੰਜਾਬ, ਰਾਜਸਥਾਨ, ਮਹਾਰਾਸ਼ਟਰ ਤੱਕ ਇਹ ਜਾਲ ਫੈਲਿਆ ਸੀ। ਤੇ ਇਸ ਦੇ ਵਿੱਚ ਇੱਕ ਦੋਸ਼ੀ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ, ਤਾਂ ਉਸ ਤੋਂ ਇਲਾਵਾ ਉਹਦੇ ਪਾਸੋਂ ਕੁਝ ਰਕਮ ਵੀ ਬਰਾਮਦ ਕੀਤੀ ਗਈ ਹੈ। ਤਾਂ ਪੂਰੇ ਮਾਮਲੇ 'ਚ ਸਾਡੇ ਨਾਲ ਗੱਲ ਕਰਨ ਲਈ ਤਿਆਰ ਨੇ ਏਡੀਸੀਪੀ ਡਾਕਟਰ ਦਰਪਨ ਕੌਰ ਆਹਲੂਵਾਲੀਆ ਜੀ। ਮੈਮ, ਇੱਕ ਵੱਖਰਾ ਤਰ੍ਹਾਂ ਦਾ ਰੈਕੇਟ ਹੈ। ਅਕਸਰ ਅਸੀਂ ਦੇਖਦੇ ਹਾਂ ਕਿ ਬੈਕ ਐਂਡ ਤੇ ਲੋਕ ਪਕੜੇ ਨਹੀਂ ਜਾਂਦੇ, ਲੇਕਿਨ ਇਸ ਵਾਰ ਪਹਿਲੀ ਵਾਰ ਹੈ ਕਿ ਬੈਕ ਐਂਡ ਪਕੜਿਆ ਗਿਆ ਔਰ ਸੋਲਿਡ ਔਰ ਬਹੁਤ ਪੈਸਾ ਮਿਲਿਆ। ਕੀ ਡਿਟੇਲਸ ਨੇ?
ਅ, ਥਾਣਾ ਇਸਲਾਮਾਬਾਦ ਤੇ ਛੇਹਰਟਾ ਵਿਖੇ ਅਸੀਂ ਦੋ ਮੁਕੱਦਮੇ ਦਰਜ ਕੀਤੇ ਜਿਹੜੇ ਕਿ ਆਪਸ ਵਿੱਚ ਲਿੰਕਡ ਸੀ। ਇਹ ਇੱਕ ਇਲੀਗਲ ਆਰਮ ਸਮਗਲਿੰਗ ਅਤੇ ਨਾਰਕੋ ਟੈਰਰਿਜ਼ਮ ਰੈਕੇਟ ਸੀ। ਇਸੀ ਦੀ ਫਾਈਨੈਂਸ਼ੀਅਲ ਟ੍ਰੇਲ ਨੂੰ ਅਸੀਂ ਫੋਲੋ ਅਪ ਕੀਤਾ ਅਤੇ ਪਹਿਲਾਂ ਅਸੀਂ ਦੋ ਹਵਾਲਾ ਆਪਰੇਟਰਸ ਫੜੇ ਜਿਹੜੇ ਕਿ ਸ਼ਾਹਬਾਦ ਤੇ ਦਿੱਲੀ ਦੇ ਰਹਿਣ ਵਾਲੇ ਸੀ। ਇਸੀ ਦੀ ਲੜੀ ਵਿੱਚ ਅੱਗੇ ਚੱਲਦੇ ਹੋਏ ਅਸੀਂ ਇੱਕ ਹੋਰ ਹਵਾਲਾ ਆਪਰੇਟਰ, ਜਿਹਦਾ ਕਿ ਹਵਾਲਾ ਸਿਸਟਮ ਨਾਰਥ ਤੇ ਵੈਸਟ ਇੰਡੀਆ ਵਿੱਚ ਕਾਫੀ ਸਾਲਾਂ ਤੋਂ ਬਰਕਰਾਰ ਸੀ, ਉਹਨੂੰ ਫੜਿਆ ਹੈ। ਇਹ ਸਾਡੇ ਕਸਟਡੀ ਵਿੱਚ ਦੋ ਦਿਨਾਂ ਲਈ ਹੈ। ਇਹਦਾ ਨਾਂ ਹੈ ਖੇਤਾ ਰਾਮ। ਇਹ ਪਿੱਛੋਂ ਦੀ ਰਾਜਸਥਾਨ ਦਾ ਰਹਿਣ ਵਾਲਾ ਹੈ ਤੇ ਇਸੀ ਬਿਜ਼ਨਸ ਵਿੱਚ ਪਿਛਲੇ ਤਕਰੀਬਨ ਚੌਦਾਂ ਸਾਲਾਂ ਤੋਂ ਹੈ ਅਤੇ ਅਸੀਂ ਇਹਨੂੰ ਅ, ਫਤਿਹਪੁਰੀ ਨਿਊ ਦਿੱਲੀ ਤੋਂ ਅਰੈਸਟ ਕੀਤਾ ਹੈ।
ਮੈਮ, ਇਹ ਆਂਗੜੀਆ ਕੀ ਹੁੰਦੇ ਨੇ ਔਰ ਕਿਵੇਂ ਇਹ ਟ੍ਰੇਡ ਨੂੰ ਇਸ ਨੂੰ ਕਰ ਰਹੇ ਨੇ?
ਅ, ਜਿਵੇਂ ਮੈਂ ਪਹਿਲਾਂ ਦੱਸਿਆ, ਪਿੱਛੋਂ ਦੀ ਰਾਜਸਥਾਨ ਦਾ ਰਹਿਣ ਵਾਲਾ ਹੈ। ਇਹਦੇ ਹੋਰ ਵੀ ਕਈ ਪਰਿਵਾਰਿਕ ਮੈਂਬਰ ਜਿਹੜੇ ਕਿ ਰਾਜਸਥਾਨ ਅਤੇ ਗੁਜਰਾਤ ਵਿਖੇ ਹਨ, ਸਪੈਸ਼ਲੀ ਅਹਿਮਦਾਬਾਦ, ਉਹ ਇਸੀ ਬਿਜ਼ਨਸ ਵਿੱਚ ਹੈਗੇ ਨੇ। ਅ, ਜੇਕਰ ਅਸੀਂ ਆਂਗੜੀਆਂ ਦੀ ਗੱਲ ਕਰੀਏ ਤੇ ਹਵਾਲਾ ਸਿਸਟਮ ਨੂੰ ਵੱਖ-ਵੱਖ ਨਾਮਾਂ ਤੋਂ ਜਾਣਿਆ ਜਾਂਦਾ ਹੈਗਾ ਵੱਖ-ਵੱਖ ਸਟੇਟਸ ਆਫ ਇੰਡੀਆ ਵਿੱਚ। ਆਂਗੜੀਆ ਸਿਸਟਮ ਜਿਹੜਾ ਹੈਗਾ, ਇਹ ਉਸ ਤੋਂ ਵੀ ਪੁਰਾਣਾ ਸਿਸਟਮ ਹੈ। ਇਹ ਕਾਫੀ ਸੈਂਚੁਰੀਜ਼ ਪੁਰਾਣਾ, ਜਿਹਨੂੰ ਅਸੀਂ ਕਹਿ ਦਿੰਦੇ ਆ ਇੱਕ ਪੈਰਲਲ ਬੈਂਕਿੰਗ ਸਿਸਟਮ ਉਸ ਤਰ੍ਹਾਂ ਹੈ, ਕਿਉਂਕਿ ਜਿਹੜੇ ਸਾਡੇ ਡਾਇਮੰਡ ਬਿਜ਼ਨਸ ਦੇ ਹੱਬ ਨੇ, ਜਿਵੇਂ ਕਿ ਸੂਰਤ, ਅਹਿਮਦਾਬਾਦ, ਮੁੰਬਈ ਆਦਿ, ਇੱਥੇ ਕਿਉਂਕਿ ਬਲਕ ਟ੍ਰਾਂਜੈਕਸ਼ਨਸ, ਹੈਵੀ ਟ੍ਰਾਂਜੈਕਸ਼ਨਸ ਹੁੰਦੀਆਂ ਸੀ ਜਿਹੜੀ ਕਿ ਇੱਕ ਸਟੇਟ ਤੋਂ ਦੂਜੀ ਸਟੇਟ 'ਚ ਹੁੰਦੀਆਂ ਸੀ, ਇਸ ਲਈ ਇਹ ਕਾਫੀ ਸੌ ਸਾਲ ਪਹਿਲਾਂ ਇੱਕ ਆਂਗੜੀਆ ਸਿਸਟਮ ਡਿਵਾਈਸ ਹੋਇਆ ਸੀ, ਜਿਹਦੇ ਵਿੱਚ ਆਂਗੜੀਆ ਇੱਕ ਕੋਰੀਅਰਸ ਹੁੰਦੇ ਨੇ ਜਿਹੜਾ ਕਿ ਇੰਨਾ ਬਲਕ ਵਿੱਚ ਕੈਸ਼ ਟ੍ਰਾਂਸਫਰ ਕਰਦੇ ਨੇ। ਉਸੇ ਤਰ੍ਹਾਂ Pakistan ਵਿੱਚ ਵਾਪਸ ਪੰਪ ਇਨ ਕਰਨ ਲਈ ਹਵਾਲਾ ਮਨੀ ਇਹ ਅ, ਇਹ ਆਪਣਾ ਧੰਦਾ ਚਲਾਉਂਦਾ ਸੀਗਾ ਦਿੱਲੀ ਵਿਖੇ। ਤੇ ਇਹਦੇ ਵਿੱਚ ਜ਼ਿਕਰਯੋਗ ਇਹ ਹੈ ਕਿ ਜਿਹੜਾ ਖੇਤਾ ਰਾਮ ਦਾ ਜਿਹੜਾ ਪ੍ਰਾਇਮਰੀ ਬੈਕਵਰਡ ਲਿੰਕੇਜ ਹੈ, ਅ, ਰਾਜਕੁਮਾਰ, ਇਹ ਵੀ directly in touch with Pakistan based entity ਸੀ।
ਪਰ ਇਹ ਇੱਥੋਂ ਪੈਸਾ ਇਕੱਠਾ ਕਰਕੇ Pakistan ਕਿਵੇਂ ਭੇਜ ਦਿੰਦੇ ਸੀ? ਕਿਉਂਕਿ ਇੱਕ ਵੱਡੀ ਗੱਲ ਹੈ ਕਿ ਆਂਗੜੀਆ ਸਿਸਟਮ ਦੇਸ਼ 'ਚ ਚੱਲ ਰਿਹਾ, ਪੈਰਲਲ ਬੈਂਕਿੰਗ ਹੈ, ਇਹ ਚੱਲ ਰਹੀ ਹੈ, ਲੇਕਿਨ Pakistan ਕਿਵੇਂ ਭੇਜਦੇ ਸੀ?
ਦੇਖੋ, ਇਹ ਜਿਹੜਾ ਹਵਾਲਾ ਸਿਸਟਮ ਹੁੰਦਾ ਹੈ, ਇਹਦੀ ਖੂਬੀ ਇਹ ਹੈਗੀ ਹੈ ਕਿ ਟਰਾਂਸਫਰ ਹੋ ਜਾਂਦਾ ਹੈਗਾ ਪੈਸਾ। ਅਲਟੀਮੇਟਲੀ ਸਾਨੂੰ ਕੋਈ ਵੀ ਸਾਡੇ ਕੋਲ ਕੋਈ ਇਲੀਗਲ ਆਰਮਸ ਤੇ ਐਨਡੀਪੀਐਸ ਰੈਕੇਟ ਹੁੰਦਾ ਹੈ, ਉਹਦੇ ਵਿੱਚ ਅਸੀਂ ਗੌਰ ਫਰਮਾਉਂਦੇ ਹੈਗੇ ਆ ਇਹਦਾ ਫਾਈਨੈਂਸ਼ੀਅਲ ਟ੍ਰੇਲ, ਯਾਨੀ ਕਿ ਇੰਡੀਆ ਦੇ ਬਾਰਡਰ ਤੋਂ ਪਾਰ ਜਿਹੜੇ ਬੈਠੇ ਨੇ, ਉਹਨਾਂ ਨੂੰ ਕੀ ਇਹਦਾ ਇਕਨੋਮਿਕ ਐਡਵਾਂਟੇਜ ਹੋ ਰਿਹਾ ਹੈ। ਇਸੀ ਫਾਈਨੈਂਸ਼ੀਅਲ ਟ੍ਰੇਲ ਨੂੰ ਅਸੀਂ ਅੱਗੇ ਹਵਾਲਾ ਦੇ ਨਾਲ ਲਿੰਕ ਕਰਦੇ ਹਾਂ। ਹਵਾਲਾ ਸਿਸਟਮ ਦੀ ਇਹ ਖੂਬੀ ਹੈਗੀ ਹੈ ਕਿ ਇਹਦੇ ਵਿੱਚ ਮੋਟੀ ਰਾਸ਼ੀ ਦਾ ਇੱਧਰ ਉੱਧਰ ਟਰਾਂਸਫਰ ਹੁੰਦਾ ਹੈ without actually physical transfer of money.
Okay, ਤਾਂ ਇਹ ਪਿੱਛੇ ਦਿਨੀ ਐਫ ਏ ਟੀ ਐਫ the we report ਆਈ ਸੀ, ਉਹਦੇ ਵਿੱਚ ਕਿਹਾ ਗਿਆ ਸੀ ਕਿ ਭਾਰਤ ਨੇ ਨਾਰਕੋ ਟੈਰਰਿਜ਼ਮ ਦੇ ਵਿੱਚ ਫੰਡਿੰਗ ਦੇ ਵਿੱਚ ਬਹੁਤ ਕਾਮਯਾਬੀ ਹਾਸਲ ਕੀਤੀ ਹੈ। ਕੀ ਸਮਝਦੇ ਹੋ ਕਿ ਇਸ ਤਰ੍ਹਾਂ ਟ੍ਰੇਡ ਚੱਲ ਰਿਹਾ?
ਜੀ ਬਿਲਕੁਲ, ਤੇ ਮੇਰਾ ਇਹ ਵੀ ਮੰਨਣਾ ਹੈਗਾ ਕਿ ਸਿਰਫ ਅਸੀਂ ਪੰਜਾਬ ਪੁਲਿਸ ਸਿਰਫ ਰਿਕਵਰੀ ਤੱਕ ਨਹੀਂ ਲਿਮਿਟਡ, ਬੈਕਵਰਡ ਫਾਰਵਰਡ ਲਿੰਕੇਜਸ ਦੇ ਨਾਲ ਨਾਲ ਸਾਨੂੰ ਹਿਦਾਇਤਾਂ ਹੈਗੀਆਂ ਨੇ ਕਿ ਫੋਕਸ ਦੋ ਹੋਰ ਚੀਜ਼ਾਂ ਤੇ ਕਰਨੀ ਹੈਗੀ ਹੈ। ਪਹਿਲਾ ਕਿ ਇਹ ਹਵਾਲਾ ਰੈਕੇਟ Pakistan ਵਿੱਚ ਕਿਵੇਂ ਫੰਡਿੰਗ ਕਰ ਰਿਹਾ ਹੈਗਾ ਜਾਂ ਹੋਰ ਵੀ ਜਿਹੜੇ ਵੀ ਫੋਰਨ ਐਂਗਲਸ ਇਨਵੋਲਵਡ ਨੇ। ਦੂਸਰਾ ਹੈਗਾ ਜਿਹੜੇ ਇਹਨਾਂ ਦੇ ਲੋਕਲ ਪ੍ਰੋਸੀਡਸ ਆਫ ਕ੍ਰਾਈਮ ਤੋਂ ਜਿਹੜੇ ਹੋਰ ਕ੍ਰਿਮੀਨਲਸ ਹੈਗੇ ਨੇ, ਜਿਹੜੇ ਇਹਨਾਂ ਪੂਰੀ ਲਿੰਕੇਜ ਚੇਨ ਵਿੱਚ ਇਨਵੋਲਵਡ ਨੇ ਤੇ ਉਹ ਇਸ ਪ੍ਰੋਸੀਡਸ ਆਫ ਕ੍ਰਾਈਮ ਤੋਂ ਕਿਹੜੀ ਮੂਵੇਬਲ ਐਂਡ ਇਮੂਵੇਬਲ ਪ੍ਰਾਪਰਟੀ ਬਣਾ ਰਹੇ ਨੇ, ਉਹਨਾਂ ਨੂੰ ਵੀ ਅਸੀਂ ਸਿਮਿਲਰਲੀ ਅਠਾਹਠ ਐਫ ਐਨਡੀਪੀਐਸ ਦੇ ਤਹਿਤ ਅਟੈਚ ਕਰਾ ਰਹੇ ਹਾਂ।
ਮੈਮ, ਪਰ ਇਹ ਜਿਹੜੇ ਸਮਗਲਿੰਗ ਕਰਦੇ ਸੀ, ਉਹਨਾਂ ਨੂੰ ਇਹ ਸ਼ਖਸ ਜਾਣਦੇ ਆਂਗੜੀਆ ਜਿਹੜੇ ਲੋਕ ਹੈਗੇ?
ਜੀ, ਇਹ ਜਿਹੜਾ ਪੂਰਾ ਹਵਾਲਾ ਸਿਸਟਮ ਚੱਲਦਾ ਹੈਗਾ ਤੇ ਸਮਗਲਿੰਗ ਚੱਲਦੀ ਹੈਗੀ ਹੈ, ਇਹਦੀ ਅਨੋਨਿਮਸ ਚੇਨ ਹੁੰਦੀ ਹੈ, ਯਾਨੀ ਕਿ ਪਹਿਲੇ ਬੰਦੇ ਨੂੰ ਦੂਜੇ ਦੇ ਬਾਰੇ ਨਹੀਂ ਪਤਾ, ਦੂ- ਤੀਜੇ ਨੂੰ ਦੂਜੇ ਦੇ ਬਾਰੇ ਨਹੀਂ ਪਤਾ।
ਜੀ। ਹੂੰ ਤਾਂ ਇਸ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਦੱਸਿਆ ਮਹਾਰਾਸ਼ਟਰ ਹੈ ਜਾਂ ਅਸੀਂ ਗੁਜਰਾਤ ਦੀ ਗੱਲ ਕਰਦੇ ਹਾਂ ਜਾਂ ਰਾਜਸਥਾਨ ਦੀ ਗੱਲ ਕਰਦੇ ਹਾਂ, ਸਾਰੀਆਂ ਸਟੇਟਸ ਇਨਵੋਲਵ ਹੋ ਰਹੀਆਂ। ਕਿਆ ਹੁਣ ਉਹ ਸਟੇਟਸ ਵੀ ਤੁਹਾਡੀ ਮਦਦ ਲੈਣਗੀਆਂ?
ਜੀ ਬਿਲਕੁਲ, ਅਸੀਂ ਉਹਨਾਂ ਨਾਲ ਸ਼ੇਅਰ ਕੀਤੀ ਹੈਗੀ ਹੈ ਇਨਫੋਰਮੇਸ਼ਨ। ਇਹਦੇ ਇਲਾਵਾ ਸਿੰਸ ਭਾਰੀ ਰਾਸ਼ੀ ਰਿਕਵਰ ਹੋਈ ਹੈ, ਇਸ ਲਈ ਅਸੀਂ ਇਨਫੋਰਸਮੈਂਟ ਡਾਇਰੈਕਟੋਰੇਟ ਦੇ ਨਾਲ ਵੀ ਆਪਣੇ ਸਾਰੇ ਇਨਪੁਟ ਸ਼ੇਅਰ ਕੀਤੇ ਨੇ।
ਜੀ। ਈਡੀ ਦੀ ਵੀ ਇਹਦੇ ਵਿੱਚ ਕਿਉਂਕਿ ਇਨਵੋਲਵਮੈਂਟ ਪਾਈ ਜਾ ਸਕਦੀ, ਕਿਉਂਕਿ ਰਾਸ਼ੀ ਜਿਹੜੀ ਹੈ ਆਲਮੋਸਟ ਇੱਕ ਕਰੋੜ ਦੇ ਲਗਭਗ ਜਾ ਚੁੱਕੀ ਹੈ।
ਜੀ ਬਿਲਕੁਲ, ਸਾਡੀ ਕੋਆਰਡੀਨੇਸ਼ਨ ਆਲਰੇਡੀ ਸ਼ੁਰੂ ਹੋ ਚੁੱਕੀ ਹੈ।
ਹੁਣ ਟੋਟਲ ਕਿੰਨੀ ਅ, ਜਿਹੜੀ ਹੈ ਰਾਸ਼ੀ ਅੱਜ ਤੱਕ ਰਿਕਵਰ ਹੋਈ ਹੈ ਔਰ ਕਿੰਨੇ ਲੋਕ ਪਕੜੇ ਜਾ ਚੁੱਕੇ ਨੇ?
ਜੀ, ਅਸੀਂ ਟੋਟਲ ਰਿਕਵਰ ਕੀਤੀ ਹੈਗੀ ਹੈ ਤਕਰੀਬਨ ਚੁਰਾਸੀ ਲੱਖ ਸਤਾਰਾਂ ਹਜ਼ਾਰ ਆਫ ਕੈਸ਼, ਚਾਰ ਕੇਜੀ ਦਸ ਗ੍ਰਾਮ ਹੈਰੋਇਨ ਹੈਗਾ, ਦੋ ਪਿਸਟਲਸ ਹੈਗੀਆਂ ਨੇ, ਪੰਤਾਲੀ ਲਾਈਵ ਕਾਰਟ੍ਰਿਜਸ ਹੈਗੇ ਨੇ, ਅੱਠ ਵਹੀਕਲ ਹੈ ਤੇ ਇੱਕ ਕੈਸ਼ ਕਾਊਂਟਿੰਗ ਮਸ਼ੀਨ ਅਸੀਂ ਰਿਕਵਰ ਕਰ ਲਈ ਹੈ।
ਫਸਟ ਟਾਈਮ ਹੈ ਕਿ ਇਸ ਤਰ੍ਹਾਂ ਦੀ ਚੀਜ਼ਾਂ ਦੇਖਣ ਨੂੰ ਮਿਲੀਆਂ। ਇਹ ਅ, ਕਿਸ ਤਰ੍ਹਾਂ ਸਮਝਦੇ ਹੋ ਕਿ ਕਿੱਡਾ ਕੁ ਵੱਡਾ ਨੈਟਵਰਕ ਹੈ ਜਿਹੜਾ ਦੇਸ਼ 'ਚ ਫੈਲਿਆ ਔਰ ਕਿੰਨੇ ਸੌ ਜਾਂ ਹਜ਼ਾਰਾਂ ਕਰੋੜ 'ਚ ਹੈ?
ਅ, ਜਿਵੇਂ ਤੁਸੀਂ ਬਿਲਕੁਲ ਠੀਕ ਕਿਹਾ, ਇਹ ਪੂਰਾ ਰੈਕੇਟ ਦੇਸ਼ ਦੇ ਅੰਦਰ ਵੀ ਤੇ ਦੇਸ਼ ਦੇ ਪਾਰ ਵੀ ਫੈਲਿਆ ਹੋਇਆ ਹੈ, because ultimately ਜਿਹੜੀ ਇਹਨਾਂ ਦੀ ਗੇਨਸ ਹੁੰਦੇ ਨੇ, ਪ੍ਰੋਸੀਡਸ ਹੁੰਦੇ ਨੇ, ਉਹ ਸਾਰੇ ਅ, ਬਾਹਰ ਪੰਪ ਇਨ ਹੁੰਦੇ ਨੇ ਵਾਇਆ ਹਵਾਲਾ। ਤੇ ਇਹਨੂੰ ਮੈਂ ਕਾਫੀ ਅ, ਅ, ਸਾਡੀ ਪੰਜਾਬ ਪੁਲਿਸ ਦੀ ਸਕਸੈਸ ਮੰਨਦੀ ਹਾਂ ਕਿ ਅਸੀਂ ਸਿਰਫ ਰਿਕਵਰੀ ਓਰੀਐਂਟਡ ਨਹੀਂ ਆ, ਅਸੀਂ ਪੂਰੇ ਬੈਕਵਰਡ ਫਾਰਵਰਡ ਲਿੰਕੇਜਸ ਤੇ ਸਾਰਾ ਫਾਈਨੈਂਸ਼ੀਅਲ ਟ੍ਰੇਲ ਖੰਗਾਲਦੇ ਹਾਂ।
How difficult it was?
ਅ, ਜੀ, ਡਿਫਿਕਲਟ ਸੀ। ਜਿਵੇਂ ਮੈਂ ਪਹਿਲਾਂ ਕਿਹਾ, ਇਹ ਸਾਰਾ ਚ- ਅ, ਜਿਹੜਾ ਚੇਨ ਹੈ, ਨੈਕਸਸ ਹੈ, ਇਹ ਐਨੋਨਿਮਸ ਹੈ, ਪਰ ਅ, ਪੰਜਾਬ ਪੁਲਿਸ ਇਕਵਿਪਡ ਹੈ ਇਹੋ ਜਿਹੇ ਕੇਸਿਸ ਨੂੰ ਹੈਂਡਲ ਕਰਨ।
ਕਈ ਵਾਰ ਇਸ ਤਰ੍ਹਾਂ ਦੀ ਅ, ਸਥਿਤੀ 'ਚ ਬਹੁਤ ਜ਼ਿਆਦੀਆਂ ਪ੍ਰੋਬਲਮਸ ਆ ਜਾਂਦੀਆਂ। ਐਜ਼ ਅ ਆਫੀਸਰ ਕਿਸ ਤਰੀਕੇ ਨਾਲ ਇਹਨੂੰ ਹੈਂਡਲ ਕਰਨਾ, ਕਿਉਂਕਿ ਇੱਕ ਲੰਬੀ ਚੇਨ ਜਿਹੜੀ ਇਸ ਵੇਲੇ ਇਕੱਲੇ ਅੰਮ੍ਰਿਤਸਰ ਜਾਂ ਇੱਕ ਰੀਜਨ ਦੀ ਨਹੀਂ ਹੈ, ਪੂਰੇ ਦੇਸ਼ ਦੀ ਹੈਗੀ ਹੈ।
ਮਾਨਯੋਗ ਡੀਜੀ ਸਾਹਿਬ ਤੇ ਮਾਨਯੋਗ ਸੀਪੀ ਸਾਹਿਬ ਦੀ ਸਾਡੇ ਕੋਲ ਗਾਈਡੈਂਸ ਹੈਗੀ ਹੈ ਤੇ ਅਸੀਂ ਬਿਲਕੁਲ ਇਕਵਿਪਡ ਹਾਂ ਇਹੋ ਜਿਹੀ ਚੀਜ਼ਾਂ ਕਰਨ 'ਚ, ਤੇ ਨਾਲ ਹੀ ਅਸੀਂ ਬਾਕੀ ਸਟੇਟਸ ਤੇ ਸੈਂਟਰਲ ਏਜੰਸੀਜ਼ ਨਾਲ ਵੀ ਵੱਧ ਚੜ੍ਹ ਕੇ ਕੋਆਰਡੀਨੇਟ ਕਰਦੇ ਹਾਂ।
ਤੇ ਜਿਹੜੀ ਨੋਟ ਗਿਣਨ ਦੀ ਮਸ਼ੀਨ ਉਹ ਕਿੱਥੋਂ ਰਿਕਵਰ ਕੀਤੀ ਗਈ?
ਦਿੱਲੀ।
ਦਿੱਲੀ। ਤੇ ਇਹ ਉੱਥੇ ਹੀ ਮਤਲਬ ਇੱਕੋ ਜਗ੍ਹਾ ਤੋਂ ਹੀ ਸਾਰਾ ਦੇਸ਼ 'ਚ ਟ੍ਰਾਂਸਫਰ ਚੱਲਦਾ ਸੀ?
ਬਿਲਕੁਲ ਜੀ।
ਹੋਰ ਰਿਕਵਰੀ ਹੁੰਦੀ ਹੈ ਇਹਦੇ 'ਚ ਆਸ ਜਤਾਈ ਜਾ ਰਹੀ ਹੈ?
ਜੀ, ਅ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਜਿਹੜਾ ਇਹ ਖੇਤਾ ਰਾਮ ਹੈ ਦੋਸ਼ੀ ਫਤਿਹਪੁਰੀ ਨਿਊ ਦਿੱਲੀ ਦਾ, ਇਹਦੀ ਵੀ ਤਾਰ ਅੱਗੇ ਅਹਿਮਦਾਬਾਦ ਨਾਲ ਜੁੜ ਰਹੇ ਨੇ। ਅਸੀਂ ਅ, ਉਸ ਤੇ ਹੋਰ ਇੰਟਰੋਗੇਟ ਕਰਾਂਗੇ।
ਸ਼ੁਕਰੀਆ। ਤਾਂ ਇਹ ਸਨ ਅ, ਅੰਮ੍ਰਿਤਸਰ ਦੇ ਏਡੀਸੀਪੀ ਡਾਕਟਰ ਦਰਪਨ ਕੌਰ ਆਹਲੂਵਾਲੀਆ, ਜਿਨ੍ਹਾਂ ਨੇ ਡਿਟੇਲ ਦਿੱਤੀ ਹੈ। ਤਾਂ ਪਹਿਲੀ ਵਾਰ ਇਹ ਗੱਲ ਸਾਹਮਣੇ ਆਈ ਕਿ ਦੇਸ਼ ਦੇ ਵਿੱਚ ਕਿਵੇਂ ਪੈਰਲਲ ਬੈਂਕਿੰਗ ਚੱਲਦੀ ਹੈ। ਇੱਕ ਬੈਂਕਿੰਗ ਸਿਸਟਮ ਹੈ ਔਰ ਇੱਕ ਹਵਾਲਾ ਰੈਕਟ ਹੈ, ਔਰ ਹਵਾਲਾ ਰੈਕਟ ਚੱਲਦਾ ਕਿਵੇਂ ਹੈ, ਕਿਸ ਤਰੀਕੇ ਦੇ ਨਾਲ ਪੂਰੇ ਦੇਸ਼ ਦੇ ਵਿੱਚ ਇਸ ਦੇ ਤਾਰ ਜੁੜੇ ਨੇ। ਉਸ ਦੇ ਵਿੱਚ ਜਿਹੜਾ ਹੈ ਇਹ ਇੱਕ ਗੱਲ ਸਾਹਮਣੇ ਆਈ ਹੈ ਜਿਹਦੇ ਵਿੱਚ ਕਿ ਪਚਾਸੀ ਲੱਖ ਰੁਪਏ ਦੇ ਕਰੀਬ ਦੀ ਰਾਸ਼ੀ ਬਰਾਮਦ ਕੀਤੀ ਗਈ ਹੈ ਔਰ ਪੁਲਿਸ ਦਾ ਮੰਨਣਾ ਹੈ ਕਿ ਆਪਣੇ ਆਪ 'ਚ ਵੱਡੀ ਰਿਕਵਰੀ ਹੈ। ਔਰ ਇਸ ਤਰ੍ਹਾਂ ਦੇ ਮਾਮਲੇ ਨਾਲ ਹੁਣ ਸੈਂਟਰਲ ਏਜੰਸੀਜ਼ ਵੀ, ਇਨਫੋਰਸਮੈਂਟ ਡਾਇਰੈਕਟੋਰੇਟ ਦੀ ਅਗਰ ਗੱਲ ਕੀਤੀ ਜਾਵੇ ਤਾਂ ਉਹ ਵੀ ਇਸ ਦੇ ਵਿੱਚ ਜਾਂਚ ਕਰੇਗੀ। ਲੇਕਿਨ ਵੱਡਾ ਰੈਕਟ ਪਹਿਲੀ ਵਾਰ ਜਿਹੜਾ ਹੈ ਪੰਜਾਬ ਅ, ਪੁਲਿਸ ਵੱਲੋਂ ਇਸ ਤਰ੍ਹਾਂ ਦਾ ਰੈਕਟ ਬਸਟ ਕੀਤਾ ਗਿਆ ਹੈ ਔਰ ਆਉਣ ਵਾਲੇ ਸਮੇਂ 'ਚ ਹੋਰ ਵੱਡੇ ਖੁਲਾਸੇ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.